ਗੁਰੂ ਪਿਆਰੀ
ਪਿਆਰੀ
ਗੁਰੂ ਸਵਾਰੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀਓ, ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਆਪ ਜੀ ਕੁਝ ਦਿਨਾਂ ਤੋਂ ਸਰਵਣ ਕਰ ਰਹੇ ਹੋ ਵਾਰਾਂ ਭਾਈ ਗੁਰਦਾਸ ਭੱਲੇ ਜੀ ਦੀਆਂ।
ਸੰਗਤ ਜੀ, ਹੋ ਜੀ ਦੀ
ਹੁਣ ਤੱਕ ਆਪ ਜੀਆਂ ਨੇ ਬੜੇ ਪਿਆਰ ਦੇ ਨਾਲ ਸਰਵਣ ਕੀਤਾ ਹੈ ਦੂਸਰੀ ਵਾਰ
ਨੇ ਹੈ ਵਾਰ
ਪੌੜੀ ਦਸਵੀਂ ਤੱਕ।
ਦਸਵੀਂ ਤੱਕ।
ਅੱਜ ਗਿਆਰ੍ਹਵੀਂ ਪੌੜੀ ਤੋਂ ਆਰੰਭ ਕਰਨਾ ਹੈ ਭਾਈ, ਆਪ ਜੀਆਂ ਨੇ ਸਤਿਕਾਰ ਸਹਿਤ ਸਰਵਣ ਕਰਨਾ ਜੀ।
ਕਰਨਾ ਹੈ ਭਾਈ, ਕਰਨਾ ਜੀ।
ਬੜੀ ਸਰਲ ਭਾਸ਼ਾ ਦੇ ਵਿੱਚ ਲਿਖੀਆਂ ਨੇ ਵਾਰਾਂ ਭਾਈ ਗੁਰਦਾਸ ਜੀਆਂ ਨੇ।
ਦਾਸ ਜੀਆਂ ਨੇ
ਆਮ ਆਪਣੇ ਬੋਲ ਚਾਲ ਵਾਲੀ ਭਾਸ਼ਾ ਹੈ ਭਾਈ, ਕੋਈ ਵਿਆਖਿਆ ਕਰਨ ਦੀ ਵੀ ਲੋੜ ਨਹੀਂ।
ਨਹੀਂ
ਪੜ੍ਹਦਿਆਂ ਪੜ੍ਹਦਿਆਂ ਸਰਵਣ ਕਰਦਿਆਂ ਹੀ ਸਮਝ ਪੈ ਜਾਂਦੀ ਹੈ ਕੀ ਆਖਦੇ ਨੇ ਭਾਈ ਗੁਰਦਾਸ ਜੀ।
ਪੈ ਜਾਂਦੀ ਹੈ ਗੁਰਦਾਸ ਜੀ।
ਆਓ ਅੱਜ ਗਿਆਰ੍ਹਵੀਂ ਪੌੜੀ ਤੋਂ ਆਰੰਭ ਕਰਦੇ ਹਾਂ ਭਾਈ ਦੂਸਰੀ ਵਾਰ ਦਾ ਜਾਪ।
ਆਓ ਜਾਪ
ਆਪ ਸਭਨਿਆਂ ਨੇ ਪਿਆਰ ਸਤਿਕਾਰ ਸਹਿਤ ਸਰਵਣ ਕਰਨਾ ਜੀ।
ਸਰਵਣ ਕਰਨਾ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇਸ ਗਿਆਰ੍ਹਵੀਂ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ ਸੋਨੇ ਦਾ ਦ੍ਰਿਸ਼ਟਾਂਤ ਦਿੰਦੇ ਨੇ।
ਵਿੱਚ ਜੀ ਦਿੰਦੇ ਨੇ
ਸੋਨੇ ਦਾ ਦ੍ਰਿਸ਼ਟਾਂਤ ਦਿੰਦੇ ਨੇ। ਕੀ ਆਖਦੇ ਨੇ ਭਾਈ ਗੁਰਦਾਸ ਜੀ?
ਦਾਸ ਜੀ।
ਸੁਨਿਆਰਾ ਸੋਇਨਾ ਘੜੇ ਗਹਿਣੇ ਸਵਾਰੇ, ਪਿੱਪਲ ਵਤਰੇ ਵਾਲੀਆਂ ਤਾਂ ਨੌੜੇ ਤਾਰੇ। ਵੇਸਰ ਨੱਥ ਵਖਾਣੀਐ ਕੰਠ ਮਾਲਾ ਤਾਰੇ, ਟੀਕਤ ਮਣੀਆਂ ਮੋਤ ਸਰ ਗਜਰੇ ਪਸਾਰੇ। ਦੁਰ ਬਹੱਟਾ ਗੋਲ ਛਾਪ ਕਰ ਬਹੁ ਪ੍ਰਕਾਰੇ, ਆਪੇ ਆਪ ਵਰਤਦਾ ਗੁਰਮੁਖ ਵਿਚਾਰੇ। ਅੱਗੇ ਬਾਰ੍ਹਵੀਂ ਪੌੜੀ ਦੇ ਵਿੱਚ ਗੰਨੇ ਦੇ ਰਸ ਦਾ ਦ੍ਰਿਸ਼ਟਾਂਤ ਦਿੰਦੇ ਨੇ ਭਾਈ ਗੁਰਦਾਸ ਜੀ।
ਵਿੱਚ ਦਿੰਦੇ ਨੇ ਗੁਰਦਾਸ ਜੀ।
ਗੰਨਾ ਕੋਲੂ ਪੀੜੀਐ ਰਸ ਦੇ ਦਰਹਾਲਾ, ਕੋਈ ਕਰੇ ਗੁੜ ਭੇਲੀਆਂ ਕੋ ਸ਼ੱਕਰ ਵਾਲਾ। ਕੋਈ ਖੰਡ ਸਵਾਰਦਾ ਮੱਖਣ ਮਸਾਲਾ, ਹੋਵੇ ਮਿਸਰੀ ਕਲੀ ਕੰਦ ਮਠਿਆਈ ਢਾਲਾ। ਖਾਵੇ ਰਾਜਾ ਰੰਕ ਕਰ ਰਸ ਭੋਗ ਸੁਖਾਲਾ, ਆਪੇ ਆਪ ਵਰਤਦਾ ਗੁਰਮੁਖ ਸੁਖਾਲਾ।
ਅੱਗੇ ਪੌੜੀ ਤੇਰ੍ਹਵੀਂ ਦੇ ਵਿੱਚ ਗਾਂ ਦੇ ਦੁੱਧ ਦੀ ਅਨੇਕਤਾ ਦਾ ਦ੍ਰਿਸ਼ਟਾਂਤ ਦਿੰਦੇ ਨੇ ਭਾਈ ਗੁਰਦਾਸ ਜੀ। ਕੀ ਆਖਦੇ ਨੇ ਭਾਈ ਸਾਹਿਬ ਜੀ? ਗਾਈ ਰੰਗ ਬਿਰੰਗ ਬਹੁ ਦੁੱਧ ਉਜਲ ਵਰਨਾ, ਦੁੱਧੋਂ ਦਹੀਂ ਜਮਾਈਐ ਕਰ ਨਿਹਚਲ ਧਰਨਾ। ਦਹੀਂ ਬਲੋਏ ਅਲੋਈਐ ਚਾਹੇ ਮੱਖਣ ਤਰਨਾ, ਮੱਖਣ ਤਾਈ ਔਟਾਈ ਕੈ ਕਿਉ ਨਿਰਮਲ ਕਰਨਾ। ਹੋਮ ਜਗ ਨੈਵੇਦ ਕਰ ਸਭ ਕਾਰਜ ਸਰਣਾ, ਆਪੇ ਆਪ ਵਰਤਦਾ ਗੁਰਮੁਖ ਹੋਏ ਜਰਣਾ। ਅੱਗੇ ਚੌਦ੍ਹਵੀਂ ਪੌੜੀ ਦੇ ਵਿੱਚ ਭਾਈ ਜੀ ਵਰਣਨ ਕਰਦੇ ਨੇ, ਸੂਰਜ ਏਕੋ ਰੁੱਤ ਅਨੇਕ, ਪਲ ਘੜੀਆਂ ਮੂਰਤ ਪਹਿਰ ਥਿਤ ਵਾਰ ਗਣਾਏ, ਦੋਇ ਪਖ ਬਾਰਾਂ ਮਾਹ ਕਰ ਸੰਜੋਗ ਬਣਾਏ। ਛੇ ਰੁੱਤੀ ਵਰਤਿਆ ਬਹੁ ਚਲਤ ਬਣਾਏ, ਸੂਰਜ ਇੱਕ ਵਰਤਦਾ ਲੋਕ ਵੇਦ ਅਲਾਏ। ਚਾਰ ਵਰਣ ਛੇ ਦਰਸ਼ਨਾ ਬਹੁ ਪੰਥ ਚਲਾਏ, ਆਪੇ ਆਪ ਵਰਤਦਾ ਗੁਰਮੁਖ ਸਮਝਾਏ। ਅੱਗੇ ਪੌੜੀ ਪੰਦਰਵੀਂ ਦੇ ਵਿੱਚ ਭਾਈ ਜੀ ਦ੍ਰਿਸ਼ਟਾਂਤ ਦਿੰਦੇ ਨੇ, ਇੱਕੋ ਇੱਕ ਹੋਰ ਦ੍ਰਿਸ਼ਟਾਂਤ, ਇੱਕੋ ਇੱਕ ਹੋਰ ਦ੍ਰਿਸ਼ਟਾਂਤ ਦਿੰਦੇ ਨੇ ਭਾਈ ਗੁਰਦਾਸ ਜੀ। ਪਾਣੀ ਇੱਕ ਇੱਕ ਧਰਤ ਹੈ ਬਹੁ ਬਿਰਖ ਉਪਾਏ, ਅਫਲ ਸਫਲ ਪ੍ਰਕਾਰ ਬਹੁ ਫਲ ਫੁੱਲ ਸੁਹਾਈ। ਬਹੁ ਰਸ ਰੰਗ ਸਵਾਰਣਾ ਪਰ ਕਿਰਤ ਸੁਭਾਏ, ਬੈਸੰਤਰ ਇੱਕ ਵਰਣ ਹੋਏ ਸਭ ਤਰਵਰ ਛਾਈ। ਗੁਪਤਹਿ ਪ੍ਰਗਟ ਹੋਏ ਕੈ ਪਸਮੰਤ ਕਰਾਏ, ਆਪੇ ਆਪ ਵਰਤਦਾ ਗੁਰਮੁਖ ਸੁਖ ਪਾਏ।
ਅੱਗੇ ਪੌੜੀ ਸੋਲ੍ਹਵੀਂ ਦੇ ਵਿੱਚ ਬਿਰਧ ਪਾਲਣ ਦਾ ਦ੍ਰਿਸ਼ਟਾਂਤ ਹੈ ਭਾਈ ਗੁਰਦਾਸ ਜੀਆਂ ਦਾ। ਕੀ ਆਖਦੇ ਨੇ ਸੋਲ੍ਹਵੀਂ ਪੌੜੀ ਦੇ ਵਿੱਚ? ਚੰਦਨ ਵਾਸ ਬਨਾਸਪਤ ਸਭ ਚੰਦਨ ਹੋਵੈ, ਅਸ਼ਟ ਤਾਤ ਇਕ ਤਾਤ ਹੈ, ਹੋਏ ਸੰਗ ਪਾਰਸ ਢੋਵੈ। ਨਦੀਆਂ ਨਾਲੇ ਵਾਲੜੇ ਮਿਲ ਰੰਗ ਰੰਗੋਵੈ, ਨਦੀਆਂ ਨਾਲੇ ਵਾਲੜੇ ਮਿਲ ਗੰਗ ਗੰਗੋਵੈ। ਪਤਿਤ ਉਧਾਰਨ ਸਾਧ ਸੰਗ ਪਾਪਾਂ ਮਲ ਧੋਵੈ, ਨਰਕ ਨਿਵਾਰ ਅਸੰਖ ਹੋਏ ਲਖ ਪਤਿਤ ਸੰਗੋਵੈ। ਆਪੇ ਆਪ ਵਰਤਦਾ ਗੁਰਮੁਖ ਆਲੋਵੈ, ਆਪੇ ਆਪ ਵਰਤਦਾ ਗੁਰਮੁਖ ਆਲੋਵੈ। ਅੱਗੇ ਪੌੜੀ ਸਤਾਰ੍ਹਵੀਂ, ਪ੍ਰਭੂ ਲਈ ਪ੍ਰੇਮ ਕਿਹੋ ਜਿਹਾ ਹੋਵੇ, ਕਿਹੋ ਜਿਹਾ ਹੋਵੇ ਦਰਸਾਉਂਦੇ ਨੇ ਭਾਈ ਗੁਰਦਾਸ ਜੀ। ਦੀਪਕ ਹੇਤ ਪਤੰਗ ਦਾ ਜਲ ਮੀਨ ਤਰੰਦਾ, ਮਿਰਗ ਨਾਦ ਵਿਸਮਾਦ ਹੈ ਭਵਰ ਕਬਲ ਵਸੰਦਾ। ਚੰਦ ਚਕੋਰ ਪਰੀਤ ਹੈ ਦੇਖ ਧਿਆਨ ਧਰੰਦਾ, ਚਕਵੀ ਸੂਰਜ ਹੇਤ ਹੈ ਸੰਜੋਗ ਬਣੰਦਾ। ਨਾਰ ਪਤਾਰ ਪਿਆਰ ਹੈ ਮਾਂ ਪੁੱਤ ਮਿਲੰਦਾ, ਆਪੇ ਆਪ ਵਰਤਦਾ ਗੁਰਮੁਖ ਪਰਚੰਦਾ। ਪੌੜੀ ਅਠਾਰ੍ਹਵੀਂ ਦੇ ਵਿੱਚ ਪ੍ਰਭੂ ਹਰ ਅੰਗ ਵਿੱਚ ਵਿਆਪਕ ਹੈ ਵਰਣਨ ਕਰਦੇ ਨੇ ਭਾਈ ਗੁਰਦਾਸ ਜੀ। ਅੱਖੀਂ ਅੰਦਰ ਵੇਖਦਾ ਸਭ ਚੋਜ ਵਿਡਾਣਾ, ਕੰਨੀ ਸੁਣਦਾ ਸੁਰਤ ਕਰ ਆਖਾਣ ਵਖਾਣਾ। ਜੀਭੈ ਅੰਦਰ ਬੋਲਦਾ ਬਹੁ ਸਾਧ ਲੁਭਾਣਾ, ਅੱਖੀਂ ਹੱਥੀਂ ਕਿਰਤ ਕਮਾਵੰਦਾ ਪਗ ਚੱਲੈ ਸੁਜਾਣਾ। ਦੇਹੀ ਅੰਦਰ ਇੱਕ ਮਨ ਇੰਦਰੀ ਪਰਵਾਣਾ, ਆਪੇ ਆਪ ਵਰਤਦਾ ਗੁਰਮੁਖ ਸੁਖ ਮਾਣਾ।
ਅੱਗੇ ਪੌੜੀ ਉੱਨੀਵੀਂ ਦੇ ਵਿੱਚ ਸ੍ਰਿਸ਼ਟੀ ਦੇ ਕਰਤੇ ਦਾ ਸੰਬੰਧ ਤੇ ਪ੍ਰਬੰਧ ਦਾ ਵਰਣਨ ਕਰਦੇ ਨੇ ਭਾਈ ਗੁਰਦਾਸ ਜੀ।
ਦੇ ਸੰਬੰਧ ਤੇ ਪ੍ਰਬੰਧ ਦਾਸ ਜੀ।
ਪਵਨ ਗੁਰੂ ਗੁਰ ਸ਼ਬਦ ਹੈ, ਰਾਗ ਨਾਦ ਵਿਚਾਰਾ, ਮਾਤ ਪਿਤਾ ਜਲ ਧਰਤ ਹੈ, ਉਤਪਤ ਸੰਸਾਰਾ।
ਹੈ ਨਾਦ ਵਿਚਾਰਾ, ਹੈ।
ਦਾਈ ਦਾਇਆ ਰਾਤ ਦੇਹ ਵਰਤੇ ਵਰਤਾਰਾ, ਸਿਵ ਸ਼ਗਤ ਦਾ ਖੇਲ ਮੇਲ ਪ੍ਰਕਿਰਤ ਪਸਾਰਾ। ਪਾਰ ਬ੍ਰਹਮ ਪੂਰਨ ਬ੍ਰਹਮ ਘਟ ਚੰਦ ਅਕਾਰਾ, ਆਪੇ ਆਪ ਵਰਤਦਾ ਗੁਰਮੁਖ ਨਿਰਤਾਰਾ। ਅੱਗੇ ਦੂਸਰੀ ਵਾਰ ਦੀ ਵੀਹਵੀਂ ਪੌੜੀ ਅਤੇ ਦੂਸਰੀ ਵਾਰ ਦੀ ਅੰਤਮ ਪੌੜੀ ਹੈ ਭਾਈ।
ਹੈ ਭਾਈ।
ਇਸ ਦੇ ਵਿੱਚ ਭਾਈ ਗੁਰਦਾਸ ਜੀ ਵਰਣਨ ਕਰਦੇ ਨੇ, ਸਭ ਵਿੱਚ ਉਹ ਪ੍ਰਭੂ ਆਪੇ ਹੀ ਆਪ ਵਰਤਦਾ ਹੈ।
ਵਿੱਚ ਪ੍ਰਭੂ ਆਪ ਵਰਤਦਾ ਹੈ,
ਸਾਰਿਆਂ ਦੇ ਵਿੱਚ ਉਹ ਪ੍ਰਭੂ ਆਪ ਹੀ ਹੈ।
ਆਪ ਹੀ ਹੈ।
ਇਹ ਵਰਣਨ ਕਰਦੇ ਨੇ ਭਾਈ ਗੁਰਦਾਸ ਜੀ ਵੀਹਵੀਂ ਪੌੜੀ ਦੇ ਵਿੱਚ।
ਪੌੜੀ ਦੇ ਵਿੱਚ
ਫੁੱਲਾਂ ਅੰਦਰ ਵਾਸ ਹੈ ਹੋਏ ਭਵਰ ਲੁਭਾਣਾ, ਅੰਬਾਂ ਅੰਦਰ ਰਸ ਧਰੇ ਕੋਇਲ ਰਸ ਮਾਣਾ। ਮੋਰ ਬੰਬੀਹਾ ਹੋਏ ਕੈ ਘਣ ਵਰਸ ਸਿਆਣਾ। ਖੀਰ ਨੀਰ ਸੰਜੋਗ ਹੋਏ ਕਲੀ ਕੰਦ ਬਖਾਣਾ। ਓੰਕਾਰ ਆਕਾਰ ਕਰ ਹੋਏ ਪਿੰਡ ਪੁਰਾਣਾ। ਆਪੇ ਆਪ ਵਰਤਦਾ ਗੁਰਮੁਖ ਪਰਵਾਣਾ। ਓੰਕਾਰ ਆਕਾਰ ਕਰ ਹੋਏ ਪਿੰਡ ਪੁਰਾਣਾ। ਆਪੇ ਆਪ ਵਰਤਦਾ ਗੁਰਮੁਖ ਪਰਵਾਣਾ। ਇਹ ਸੀ ਭਾਈ ਭਾਈ ਗੁਰਦਾਸ ਦੀਆਂ ਵਾਰਾਂ ਦੇ ਵਿੱਚੋਂ ਦੂਸਰੀ ਪੌੜੀ, ਦੂਸਰੀ ਵਾਰ ਤੱਕ ਦਾ ਜਾਪ ਆਪ ਸਭਨਾਂ ਨੇ ਬੜੇ ਸਤਿਕਾਰ ਸਹਿਤ ਸਰਵਣ ਕੀਤਾ ਹੈ ਭਾਈ।
ਸੀ ਭਾਈ ਤੋਂ ਦੂਸਰੀ ਪੌੜੀ ਦੂਸਰੀ ਵਾਰ ਤੱਕ ਦਾ ਜਾਪ ਸਤਿਕਾਰ ਸਹਿਤ ਕੀਤਾ ਹੈ ਭਾਈ।
ਅੱਗੇ ਕੱਲ੍ਹ ਤੋਂ ਆਪਾਂ ਸ਼ੁਰੂ ਕਰਨਾ ਹੈ ਤੀਸਰੀ ਵਾਰ ਦਾ ਜਾਪ।
ਤੋਂ ਕਰਨਾ ਹੈ ਦਾ ਜਾਪ।
ਸਤਿਗੁਰੂ ਮਹਾਰਾਜ ਕਿਰਪਾ ਕਰਨ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਲੈਣ ਭਾਈ, ਆਪਣੇ ਚਰਨਾਂ ਕਮਲਾਂ ਦੇ ਨਾਲ ਜੋੜੀ ਰੱਖਣ।
ਸਭਨਾਂ ਲੈਣ ਭਾਈ, ਨਾਲ ਜੋੜੀ ਰੱਖਣ।
ਬਾਣੀ ਤੇ ਬਾਣੇ ਦਾ ਧਾਰਨੀ ਬਣਾਉਣ ਸਭਨਾਂ ਨੂੰ, ਸਭਨਾਂ ਦੇ ਘਰ ਪਰਿਵਾਰਾਂ ਦੇ ਵਿੱਚ ਸੁਖ ਸ਼ਾਂਤੀ ਦੇ ਅਰੋਗਤਾ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ ਭਾਈ।
ਧਾਰਨੀ ਸਭਨਾਂ ਦੇ ਪਰਿਵਾਰਾਂ ਦੇ ਵਿੱਚ ਸੁਖ ਸ਼ਾਂਤੀ ਤੇ ਅਰੋਗਤਾ ਗੁਰਸਿੱਖੀ ਕਰਨ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।